4 ਦਿਨਾਂ 'ਚ ਅਸੀਂ ਨਾ ਕਿਤੇ ਕੰਮ ਤੇ ਗਏ, ਨਾ ਕੁਝ ਖਾਣ ਪੀਣ ਨੂੰ ਮਿਲਣ ਰਿਹਾ। ਬਹੁਤ ਬੁਰੇ ਹਾਲਾਤ।
ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਹੋਏ?
ਇੱਥੇ ਰਹਿੰਦੇ ਨੂੰ ਤਾਂ ਹੁਣ 25 ਸਾਲ ਹੋ ਗਏ। ਸਮਾਨ ਤਾਂ ਜਿਹੜਾ ਕੱਢਣ ਵਾਲਾ ਸੀਗਾ ਕੱਢ ਲਿਆ, ਬਾਕੀ ਜਿਹੜਾ ਰਹਿ ਗਿਆ ਰਹਿ ਗਿਆ ਅੰਦਰ।
ਇੱਥੇ ਹੁਣ ਤਾਂ ਕੋਈ ਦੇਖਣ ਵੀ ਨਹੀਂ ਆਉਂਦਾ ਜੀ। ਸਾਰੇ ਦੇਖਦੇ ਆ, ਵੀਡੀਓ ਬਣਾਉਂਦੇ ਆ, ਚੁੱਪ ਕਰਕੇ ਲੰਘ ਜਾਂਦੇ। ਕੋਈ ਮਦਦ ਲਈ ਕੋਈ ਤਿਆਰ ਹੈ ਹੀ ਨਹੀਂ ਹੈ ਜੀ। ਨਾ ਕੋਈ ਰਾਸ਼ਨ ਹੈ, ਨਾ ਪਾਣੀ ਆ। ਸਾਰੇ ਨਿਆਣੇ ਭੁੱਖੇ ਆ ਸਵੇਰ ਦੇ ਨਾ ਜਾਣ। 2-3 ਦਿਨ ਹੋ ਗਏ ਸਾਨੂੰ ਨੂੰ ਕੁਛ ਨਹੀਂ ਮਿਲਦਾ ਖਾਣ ਪੀਣ ਨੂੰ, ਨਾ ਕਿਤੇ ਜਾਣ ਪੀਣ ਨੂੰ ਮਿਲਦਾ।
ਪਹਿਲਾਂ ਤਾਂ ਇਹ ਤੋਂ ਵੀ ਜ਼ਿਆਦਾ ਬੁਰੇ ਹਾਲਾਤ ਸੀਗੇ, ਉਦੋਂ ਵੀ ਕਿਸੇ ਨੇ ਮਦਦ ਨਹੀਂ ਕੀਤੀ, ਇੱਦਾਂ ਹੀ ਰੋਡ ਤੇ ਪਏ ਰਹੇ।
ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਹੋਏ?
ਰਹਿੰਦੇ ਰਹਿੰਦਿਆਂ ਨੂੰ ਸਾਡਾ ਬਚਪਨ ਹੀ ਲੰਘ ਗਿਆ ਜੀ ਇੱਥੇ।
ਪੈਦਾਇਸ਼ ਇੱਥੇ ਦੀ, ਪੰਜਾਬ?
ਹਾਂਜੀ, ਪੰਜਾਬ ਦੇ ਹੀ ਸਾਰੇ ਅਸੀਂ ਇੱਥੇ ਹੀ ਰਹੇ। ਸਾਨੂੰ ਤਾਂ ਇਹ ਲੱਗੀ ਵੀ ਹੈ ਚਿੰਤਾ ਦਾ ਕਿ ਅਸੀਂ ਰੋਟੀ ਪਾਣੀ ਕਿੱਥੇ ਬਣਾਈਏ ਤੇ ਕਿਹੜੇ ਪਾਸੇ ਖਾਈਏ ਤੇ ਕਿੱਦਾਂ ਬਣਾ ਕੇ ਦਈਏ। ਕਿਸੇ ਕੋਲ ਰਾਸ਼ਨ ਹੈਗਾ, ਕਿਸੇ ਕੋਲ ਰਾਸ਼ਨ ਵੀ ਹੈ ਨਹੀਂ ਹੈ। ਸਾਰਾ ਕੁਝ ਮੁੱਕਿਆ ਪਿਆ, ਨਿਆਣੇ ਕਿੱਥੋਂ ਅਸੀਂ ਪਾਲ ਸਕਦੇ ਆ?
ਜਿਹੜੇ ਹਾਲਾਤ ਬਣੇ ਹੋਏ ਨੇ, ਮੀਂਹ ਦੇ ਪਾਣੀ ਘਰ ਤੱਕ ਆ ਚੁੱਕਾ ਹੈ, ਕੀ ਕਹਿਣਾ ਚਾਹੋਗੇ?
कोई साधन ही नहीं है यहाँ पर, कोई किराए को भी पैसे नहीं है कि सामान लेकर हम आगे बढ़ सके। कोई रोटी भी नहीं है कोई खाने के वास्ते, के बच्चे भी 2 दिन हो गए भूखी प्यासे पड़े हुए। सारे कपड़े उपड़े झुग्गी उधर लगी है, सभी पानी बढ़ गया, फिर क्या खाएंगे?
ਇਸ ਵਕਤ ਜਿੱਥੇ ਮੈਂ ਬੈਠੀ ਹਾਂ, ਇਹ ਉਹ ਜਗ੍ਹਾ ਹੈ ਜਿੱਥੇ ਲੋਕ, ਇਹ ਬਸਤੀ ਦੇ ਜਿਹੜੇ ਲੋਕ ਨੇ, ਮੀਂਹ ਦੇ ਵਿੱਚ ਆਪਣੇ ਆਪ ਨੂੰ ਬਚਾਉਣ ਵਾਸਤੇ ਇਸ ਤਰ੍ਹਾਂ ਦਾ ਇਹਨਾਂ ਨੇ ਜੁਗਾੜ ਕੀਤਾ ਹੋਇਆ, ਜਿੱਥੇ ਬੱਚੇ ਰਹਿ ਰਹੇ ਨੇ, ਵੱਡੇ ਸਾਰੇ ਇਕੱਠੇ ਰਹਿ ਰਹੇ ਨੇ ਤੇ ਇੱਟਾਂ ਦਾ ਜਿਹੜਾ ਟੈਂਪਰੇਰੀ ਜਿਹੜਾ ਹੈ ਇਸ ਤਰ੍ਹਾਂ ਖਾਣਾ ਜਿਹੜਾ ਹੈ ਉਹ ਬਣਾ ਰਹੇ ਨੇ। ਖਾਣਾ ਪੀਣਾ ਸਭ ਜਿਹੜਾ ਹੈ ਟੈਂਟ ਲਗਾ ਕੇ ਰਹਿ ਰਹੇ ਨੇ। ਸਾਹਮਣੇ ਇੱਕ ਛੋਟਾ ਜਿਹਾ ਜਿਵੇਂ ਤੁਸੀਂ ਕਿਹਾ ਰਾਸ਼ਨ ਮੁੱਕਿਆ ਹੋਇਆ ਹੈ, ਹੈ ਨਹੀਂ, ਤੇ ਕਿਸ ਤਰ੍ਹਾਂ ਫਿਰ ਜਿਹੜਾ ਹੈ ਖਾਣੇ ਪੀਣੇ ਦਾ, ਬੱਚਿਆਂ ਨੂੰ ਕੀ ਕੁਝ ਦੇ ਰਹੇ ਹੋ ਖਾਣ ਵਾਸਤੇ?
50 रुपए का सामान लाके कोई रोटी रोटी पका के खिला देते। सारा दिन तो भूखे रहना पड़ता है।
ਸਤਿ ਸ਼੍ਰੀ ਅਕਾਲ, RPD24 ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨੇਹਾ ਰਲਨ। ਪੰਜਾਬ ਦੇ ਲਗਭਗ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਜਿਹੜਾ ਹੈ ਮੀਂਹ ਨੇ ਬੁਰਾ ਹਾਲ ਕੀਤਾ ਹੋਇਆ ਹੈ। ਇਸ ਕੁਦਰਤੀ ਆਫਤ ਨੇ ਲੋਕਾਂ ਦਾ ਜਿਹੜਾ ਜੀਣਾ ਹੈ ਉਹ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਹੈ। ਲੋਕਾਂ ਨੂੰ ਆਉਣ ਜਾਣ ਵਿੱਚ ਕਾਫੀ ਦਿੱਕਤ ਆ ਰਹੀ ਹੈ। ਜਿੱਥੇ ਅਸੀਂ ਸਤਲੁਜ ਬਿਆਸ ਦੀਆਂ ਖੌਫਨਾਕ ਤਸਵੀਰਾਂ ਵੇਖ ਰਹੇ ਹਾਂ, ਜੋ ਕਿ ਦਿਲ ਡਰਾਉਣ ਵਾਲੀਆਂ ਤਸਵੀਰਾਂ ਹਨ, ਜਿੱਥੇ ਪਾਣੀ ਜਿਹੜਾ ਹੈ ਦਰਿਆਵਾਂ ਦੇ ਵਿੱਚ ਪੂਰੇ ਉਫਾਨ ਤੇ ਹੈ। ਡੈਮਸ ਦੀ ਜੇ ਅਸੀਂ ਗੱਲ ਕਰੀਏ, ਜਿਹੜਾ ਪਾਣੀ ਹੈ ਛੱਡ ਦਿੱਤਾ ਗਿਆ ਹੈ। ਭਾਖੜਾ ਨੰਗਲ ਡੈਮ ਦੇ ਵਿੱਚ ਦੋ ਫਲੱਡ ਗੇਟਸ ਤੇ ਗੋਬਿੰਦ ਸਾਗਰ ਡੈਮ ਜਿਹੜਾ ਹੈ ਉਹਦੇ ਸੱਤ ਫਲੱਡ ਗੇਟ ਜਿਹੜੇ ਨੇ ਖੋਲ ਦਿੱਤੇ ਗਏ ਨੇ। ਉੱਥੇ ਹੀ ਅੱਜ ਅਸੀਂ ਪਹੁੰਚੇ ਹਾਂ ਜਲੰਧਰ ਨਕੋਦਰ ਹਾਈਵੇ ਦੇ ਕੋਲ ਵਸਦੇ ਕਾਲੀ ਵੇਈ ਇੱਕ ਇਲਾਕਾ ਹੈ, ਜਿੱਥੇ ਬਹੁਤ ਸਾਰੇ ਜਿਹੜੇ ਘਰ ਨੇ ਇਸ ਮੀਂਹ ਦੇ ਪਾਣੀ ਦੀ ਜਿੱਥੇ ਲੋਕਾਂ ਨੂੰ ਜਿਹੜੀ ਹੈ ਮਾਰ ਜਿਹੜੀ ਹੈ ਉਹ ਪਈ ਹੈ। ਤੇ ਹੋਰ ਕਿਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ, ਕਿਹੜੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਜਾਣਾਂਗੇ ਇੱਕ ਇੱਕ ਕਰਕੇ। ਉਸ ਤੋਂ ਪਹਿਲਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਪਾਣੀ ਹੈ ਮੀਂਹ ਦਾ ਉਹ ਲੋਕਾਂ ਦੇ ਜਿਹੜੇ ਘਰ ਹੈ, ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਉਹਨਾਂ ਦੇ ਅੰਦਰ ਤੱਕ ਪਹੁੰਚ ਚੁੱਕਾ ਹੈ। ਘਰ ਦਾ ਸਮਾਨ ਜਿਹੜਾ ਹੈ ਇਸ ਵਕਤ ਪਾਣੀ ਦੇ ਉੱਤੇ ਜਿਹੜਾ ਹੈ ਤੈਰ ਰਿਹਾ ਹੈ, ਚਾਹੇ ਉਹ ਗੱਲ ਕਰੀਏ ਕੂਲਰ ਹੋ ਗਿਆ ਜਾਂ ਫਿਰ ਮੰਜੀ, ਬਹੁਤ ਸਾਰਾ ਜਿਹੜਾ ਸਮਾਨ ਹੈ ਘਰੋਂ ਬਾਹਰ ਪਾਣੀ ਦੇ ਉੱਤੇ ਜਿਹੜਾ ਹੈ ਤੈਰ ਰਿਹਾ ਹੈ, ਜਿਸ ਨੇ ਲੋਕਾਂ ਦੀ ਜ਼ਿੰਦਗੀ ਨੂੰ ਜਿਹੜਾ ਹੈ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਜਾਣਾਂਗੇ ਇੱਥੇ ਦੇ ਲੋਕਾਂ ਤੋਂ ਵਾਰੀ-ਵਾਰੀ ਕਿ ਹੋਰ ਕਿਹੋ ਜਿਹੀਆਂ ਚੁਣੌਤੀਆਂ ਦਾ ਜਿਹੜਾ ਹੈ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਦਰਸ਼ਕਾਂ ਨੂੰ ਦੱਸਦੇ ਚੱਲੀਏ ਕਿ ਕਾਲੀ ਵੇਈ ਕੋਲ ਬਹਿ ਰਹੀ ਹੈ, ਉਹਦੇ ਠੀਕ ਨਾਲ ਹੀ ਜਿਹੜੀ ਹੈ ਇਹ ਬਸਤੀ ਜਿਹੜੀ ਹੈ ਬਸੀ ਹੋਈ ਹੈ, ਜਿੱਥੇ ਲਗਭਗ 250 ਲੋਕ ਜਿਹੜੇ ਹੈ ਉਹ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਨੇ ਤੇ ਦਿਹਾੜੀ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪੇਟ ਹੈ ਉਹ ਪਾਲਦੇ ਨੇ। ਪਰ ਦੇਖਿਆ ਜਾ ਰਿਹਾ ਹੈ ਕਿ 2 ਦਿਨਾਂ ਤੋਂ ਜਿਹੜਾ ਹੈ ਪਾਣੀ ਘਰ ਦੇ ਅੰਦਰ ਇੰਨਾ ਜ਼ਿਆਦਾ ਆ ਚੁੱਕਿਆ ਹੈ, ਜਿਹਦੇ ਕਰਕੇ ਲੋਕਾਂ ਨੂੰ ਖਾਣਾ ਬਣਾਉਣ ਵਿੱਚ ਦਿੱਕਤ ਹੋ ਗਈ ਤੇ ਲੋਕਾਂ ਨੇ ਖਾਣਾ ਨਹੀਂ ਖਾਇਆ ਹੈ। ਬੜੀ ਮੁਸ਼ਕਲ ਨਾਲ ਜਿਹੜਾ ਹੈ ਗੁਜ਼ਾਰਾ ਹੋ ਰਿਹਾ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੇ ਪਸ਼ੂ ਨੇ ਲੋਕਾਂ ਨੇ ਜਿਹੜੇ ਰੱਖੇ ਹੋਏ, ਉਹ ਵੀ ਉਹਨਾਂ ਨੇ ਬੜੀ ਮੁਸ਼ਕਲ ਜਿਹੜਾ ਹੈ ਨੀਚਿਓਂ ਜ਼ਮੀਨ ਤੋਂ ਨਿਕਾਲ ਕੇ ਉੱਪਰ ਹਾਈਵੇ ਦੇ ਉੱਤੇ ਹੀ ਇੱਕ ਤਰਪਾਲ ਦੇ ਹੇਠਾਂ ਜਿਹੜੇ ਨੇ ਰੱਖੇ ਨੇ। ਸੁਰੱਖਿਅਤ ਥਾਂ ਤੇ ਉਹਨਾਂ ਨੂੰ ਲਿਆਂਦਾ ਗਿਆ ਹੈ ਤਾਂ ਕਿ ਕਿਸੇ ਤਰ੍ਹਾਂ ਜਿਹੜੇ ਪਸ਼ੂ ਨੇ, ਜਿਹੜੀਆਂ ਬੱਕਰੀਆਂ ਨੇ, ਇਹਨਾਂ ਦੀ ਜਿਹੜੀ ਹੈ ਹਿਫਾਜ਼ਤ ਕਰ ਸਕੇ ਤੇ ਲੋਕ ਜਿਹੜੇ ਨੇ, ਜਿਹੜੇ ਘਰਾਂ ਦੇ ਅੰਦਰ ਫਸੇ ਹੋਏ ਨੇ, ਉਹਨਾਂ ਨੂੰ ਵੀ ਇੱਕ ਇੱਕ ਕਰਕੇ ਬਾਹਰ ਜਿਹੜਾ ਹੈ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ। 1988 ਤੋਂ ਬਾਅਦ ਪੰਜਾਬ ਵਿੱਚ ਅਜਿਹੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ ਕਿ ਐਸਾ ਕੋਈ ਪਿੰਡ, ਐਸਾ ਕੋਈ ਜ਼ਿਲ੍ਹਾ ਨਹੀਂ ਜਿੱਥੇ ਜਿਹੜਾ ਹੈ ਪਾਣੀ ਦੀ ਜਿਹੜੀ ਹੈ ਲੋਕਾਂ ਨੂੰ ਮਾਰ ਨਾ ਪਈ ਹੋਏ। ਤੇ ਹੁਣ ਚੱਲਦੇ ਹਾਂ ਲੋਕਾਂ ਵੱਲ ਜਿਹੜੇ ਇੱਥੇ ਰਹਿੰਦੇ ਨੇ ਪਿਛਲੇ ਕਈ ਸਾਲਾਂ ਤੋਂ, ਜਿਹੜਾ ਹੈ ਉਹ ਇਹਨਾਂ ਘਰਾਂ ਵਿੱਚ, ਇਹਨਾਂ ਬਸਤੀਆਂ ਦੇ ਵਿੱਚ ਉਹਨਾਂ ਨੇ ਆਪਣਾ ਜੀਵਨ ਜਿਹੜਾ ਹੈ ਗੁਜ਼ਾਰ ਰਹੇ ਸੀ। ਇਸ ਵਕਤ ਕਿਹੋ ਜਿਹੇ ਹਾਲਾਤ ਨੇ, ਜਾਣਦੇ ਹਾਂ। ਜਿਵੇਂ ਕਿ ਤੁਹਾਨੂੰ ਦੱਸ ਰਹੇ ਸੀ ਕਿ ਕਾਲੀ ਬੇਈ ਦੇ ਕੋਲ ਬਸੀ ਇਸ ਬਸਤੀ ਦੇ ਵਿੱਚ ਕਿਹੋ ਜਿਹੇ ਬੁਰੇ ਹਾਲਾਤ ਜਿਹੜੇ ਨੇ ਮੀਂਹ ਕਰਕੇ ਬਣੇ ਹੋਏ ਨੇ। ਆਓ ਜਾਣਦੇ ਹਾਂ ਇੱਥੇ ਰਹਿਣ ਵਾਲੇ ਲੋਕਾਂ ਦਾ ਕੀ ਕਹਿਣਾ ਹੈ ਤੇ ਕਿਸ ਤਰ੍ਹਾਂ ਉਹ ਜਿਹੜਾ ਹੈ ਮੀਂਹ ਤੋਂ ਆਪਣਾ ਜਿਹੜਾ ਬਚਾਅ ਜਿਹੜਾ ਹੈ ਕਿਸ ਤਰ੍ਹਾਂ ਕਰ ਰਹੇ ਨੇ, ਜਾਣਦੇ ਹਾਂ। ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰੇਸ਼ ਹੈ।
ਜੀ, ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਹੋਏ?
ਇੱਥੇ ਰਹਿੰਦੇ ਨੂੰ ਤਾਂ ਹੁਣ 25 ਸਾਲ ਹੋ ਗਏ।
25 ਸਾਲ ਤੋਂ ਇੱਥੇ ਹੀ ਰਹਿ ਰਹੇ ਹੋ ਤੇ ਲਗਾਤਾਰ ਜਿਹੜਾ ਮੀਂਹ ਵੇਖਿਆ ਜਾ ਰਿਹਾ ਹੈ 4 ਦਿਨਾਂ ਤੋਂ ਜਿਹੜਾ ਹੈ ਪਿਛਲੇ ਮੀਂਹ ਪੈ ਰਿਹਾ ਹੈ, ਤੇ ਕਿਹੋ ਜਿਹੀ ਜਿਹੜੀਆਂ ਮੁਸ਼ਕਲਾਂ ਵਾ ਉਹਨਾਂ ਦਾ ਸਾਹਮਣਾ ਕਰਨਾ?
ਬਹੁਤ ਬੁਰੇ ਹਾਲਾਤ ਹੈਗੇ ਆ। 4 ਦਿਨਾਂ 'ਚ ਅਸੀਂ ਨਾ ਕਿਤੇ ਕੰਮ ਤੇ ਗਏ, ਨਾ ਕੁਝ ਖਾਣ ਪੀਣ ਨੂੰ ਮਿਲਣ ਰਿਹਾ। ਬਹੁਤ ਬੁਰੇ ਹਾਲਾਤ ਹੈ।
ਤੇ ਜੇ ਅਸੀਂ ਗੱਲ ਕਰੀਏ, ਘਰਾਂ ਦੇ ਅੰਦਰ ਤੱਕ ਜਿਹੜਾ ਹੈ ਉਹ ਪਾਣੀ ਪਹੁੰਚ ਗਿਆ ਤੇ ਸਮਾਨ ਜਿਹੜਾ ਹੈ ਬਾਹਰ ਪਹੁੰਚਿਆ ਹੋਇਆ, ਤੇ ਕਿੰਨੇ ਕੁ ਜਿਹੜੇ ਲੋਕ ਨੇ ਅੰਦਰ ਫਸੇ ਹੋਏ ਨੇ ਜਾਂ ਕਿੰਨੇ ਕੁ ਲੋਕ ਨੇ ਇੱਥੇ ਰਹਿੰਦੇ ਨੇ ਜਿਹੜੇ?
ਸਮਾਨ ਤਾਂ ਜਿਹੜਾ ਕੱਢਣ ਵਾਲਾ ਸੀਗਾ ਕੱਢ ਲਿਆ, ਬਾਕੀ ਜਿਹੜਾ ਰਹਿ ਗਿਆ ਰਹਿ ਗਿਆ ਅੰਦਰ।
ਜੀ। ਜੀ।
ਜਿੰਨਾ ਕੁ ਕੱਢਣਾ ਸੀਗਾ ਉਹ ਕੱਢ ਲਿਆ ਸਮਾਨ, ਬਾਕੀ ਜਿੰਨਾ ਕੁ ਅੰਦਰ ਹੈਗਾ ਹੁਣ ਵੀ ਦੇਖੋ ਉਹ ਪਿਆ ਹੀ ਹੈ ਅੰਦਰ ਸਮਾਨ।
ਜੀ।
ਰੱਖਣ ਨੂੰ ਸਮਾਨ ਹੀ ਜਗ੍ਹਾ ਹੀ ਹੈ ਨਹੀਂ ਕਿਤੇ, ਕਿੱਧਰ ਨੂੰ ਜਾਵਾਂਗੇ, ਕਿੱਥੇ ਸਮਾਨ ਲੈ ਕੇ ਭੱਜਾਂਗੇ?
ਤੇ ਨਾ ਜਾਣੇ ਨੇ ਕਿੰਨਾ ਕਿ ਇੱਥੇ ਤੇ ਹੁਣ ਤਾਂ ਕੋਈ ਦੇਖਣ ਵੀ ਨਹੀਂ ਆਉਂਦਾ ਜੀ। ਸਾਰੇ ਦੇਖਦੇ ਆ, ਵੀਡੀਓ ਬਣਾਉਂਦੇ ਆ, ਚੁੱਪ ਕਰਕੇ ਲੰਘ ਜਾਂਦੇ, ਕੋਈ ਮਦਦ ਲਈ ਕੋਈ ਤਿਆਰ ਹੈ ਹੀ ਨਹੀਂ ਹੈ ਜੀ। ਚੁੰਗੀਆਂ 'ਚ ਪਾਣੀ ਵੜਿਆ ਪਿਆ, ਕਈਆਂ ਦਾ ਸਮਾਨ ਅੰਦਰ ਹੀ ਵਿੱਚੇ ਹੀ ਪਿਆ ਪਿਆ, ਕਈਆਂ ਦੇ ਜਾਨਵਰ ਵੀ ਹੈਗੇ ਆ, ਪਸ਼ੂਆਂ ਹੈਗੇ ਆ, ਕੋਈ ਇੱਥੇ ਦੇਖਭਾਲ ਨੂੰ ਹੈ ਨਹੀਂ ਆ। ਹੁਣ ਅਸੀਂ ਰੋਡ 'ਤੇ ਆ, ਕੋਈ ਸਾਡੀ ਮਦਦ ਕਰਨ ਵਾਲਾ ਹੈ ਨਹੀਂ ਆ। ਸਾਰੇ ਦੇਖਦੇ ਆ, ਵੀਡੀਓ ਬਣਾਉਂਦੇ ਆ, ਲੰਘ ਜਾਂਦੇ ਆ, ਪਰ ਇਹ ਨਹੀਂ ਵੀ ਕਿਸੇ ਥਾਂ ਇਹਨਾਂ ਨੂੰ ਲਾ ਕੇ ਚੱਲੀਏ ਜੀ। ਵੀ ਉਹਨਾਂ ਨੂੰ
ਹੁਣ ਤੱਕ ਕੋਈ ਪ੍ਰਸ਼ਾਸਨ ਵੱਲੋਂ ਜਾਂ ਫਿਰ ਕੋਈ ਐਨਜੀਓ ਵੱਲੋਂ ਆਇਆ?
ਕੋਈ ਇਹੋ ਜਿਹਾ ਆਇਆ ਨਹੀਂ, ਕਿਸੇ ਨੇ ਸਾਨੂੰ ਨੂੰ ਕੋਈ ਦੱਸਿਆ ਨਹੀਂ, ਨਾ ਕੋਈ ਆਣ ਰਿਹਾ, ਨਾ ਕੋਈ ਜਾ ਰਿਹਾ, ਨਾ ਕੋਈ ਰਾਸ਼ਨ ਹੈ, ਨਾ ਪਾਣੀ ਆ। ਸਾਰੇ ਨਿਆਣੇ ਭੁੱਖੇ ਆ ਸਵੇਰ ਦੇ, ਨਾ ਜਾਣ 2-3 ਦਿਨ ਹੋ ਗਏ ਸਾਨੂੰ ਨੂੰ ਕੁਛ ਨਹੀਂ ਮਿਲਦਾ ਖਾਣ ਪੀਣ ਨੂੰ, ਨਾ ਕਿਤੇ ਜਾਣ ਪੀਣ ਨੂੰ ਮਿਲਦਾ ਜੀ, ਨਾ ਕਿਤੇ ਜਾ ਸਕਦੇ ਨਾ ਆ ਸਕਦੇ ਮੀਂਹ 'ਚ। ਨਿਆਣੇ ਨੇ ਸਾਰੇ ਭੁੱਖੇ ਬੈਠੇ ਵੇ ਆ, ਨਾ ਕੋਈ ਰਾਸ਼ਨ ਹੈ, ਨਾ ਕੋਈ ਕੁਛ ਹੈ ਜੀ। ਅਸੀਂ ਕਿੱਦਾਂ ਅਸੀਂ ਰਹੀਏ, ਕਿੱਦਾਂ ਨਹੀਂ, ਇਹ ਤਾਂ ਅਸੀਂ ਸੋਚਾਂ 'ਚ ਪੈ ਗਏ ਵੀ ਸਾਡੀ ਮਦਦ ਕਰਨ ਵਾਲਾ ਕੋਈ ਹੈ ਹੀ ਨਹੀਂ।
ਜੀ।
ਅਸੀਂ ਜਾਈਏ ਤਾਂ ਜਾਈਏ ਕਿੱਥੇ ਜਾਈਏ ਹੁਣ?
ਤੇ ਜੇ ਮੈਂ ਪੁੱਛਾਂ, ਕਦੋਂ ਦਾ ਜਿਹੜਾ ਪਾਣੀ ਜਿਹੜਾ ਹੈ ਘਰਾਂ ਵਿੱਚ ਪਹੁੰਚਿਆ ਹੈ?
ਇਹ ਪਾਣੀ ਪਹੁੰਚਿਆ ਜੀ, ਇਹਨੂੰ ਹੋ ਗਏ ਘੱਟੋ ਘੱਟ ਜੀ 5 ਦਿਨ ਹੋ ਗਏ, ਹਫ਼ਤਾ ਹੋ ਚੱਲਿਆ ਜੀ ਪਾਣੀ ਪਹੁੰਚੇ ਨੂੰ, ਹੌਲੀ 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 ਜਾ ਰਿਹਾ।
ਉਹ ਇਹ ਸਮਝਣਾ, ਇਹ ਤਿੰਨ ਤਿੰਨ ਚਾਰ ਚੌਥਾ ਦਿਨ ਹੈਗਾ, ਚੌਥੇ
ਜੀ।
ਆ ਚੌਥਾ ਪੰਜਵਾਂ ਹੀ ਦਿਨ ਹੈ।
ਦਿਨਾਂ ਤੋਂ ਪਾਣੀ ਆ ਰਿਹਾ।
ਜੀ।
ਔਰ ਇੱਧਰ ਨਾ ਸਾਪ ਸੂਪ ਵੀ ਵੜਨ ਦੇ ਆ।
ਸੱਪ ਵੀ ਵੜੇ ਹੋਏ ਆ?
ਆਹੋ, ਦੋ ਤਿੰਨ ਸੱਪ ਮਰੇ ਆ ਅਸੀਂ ਪਾਣੀ ਦੇ।
ਬਹੁਤ ਜੀ,
ਜੀ। ਤੇ ਕਿੰਨੇ ਕੁ ਜਿਹੜੇ ਲੋਕ ਨੇ ਉਹ ਇੱਥੇ ਰਹਿੰਦੇ ਨੇ ਕੁੱਲ?
ਇੱਥੇ 500 ਦੇ ਉੱਪਰ ਹੀ ਹੈਗੇ ਆ।
500 600 ਬੰਦਾ, 700 ਬੰਦਾ ਹੈ।
ਸਾਰੇ ਇੱਥੇ ਹੀ ਰਹਿੰਦੇ ਨੇ ਕਿ ਅੱਗੇ ਵੀ ਕੁਝ?
ਨਹੀਂ ਨਹੀਂ, ਇੱਥੇ ਹੀ ਆ ਸਾਰੇ, ਸਾਰੇ ਇੱਥੇ ਹੀ ਆ।
ਤੇ ਤੁਸੀਂ ਕਹਿ ਰਹੇ ਸੀ ਜਿੱਦਾਂ ਕਿ ਕੁਝ ਲੋਕਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ।
ਨਹੀਂ ਜੀ, ਹਜੇ ਕੋਈ ਨਹੀਂ ਹੋਇਆ।
ਨਹੀਂ, ਕਿੱਥੇ ਸ਼ਿਫਟ ਕੀਤਾ, ਇੱਧਰ ਹੀ ਹੈਗੇ ਆ ਸਾਰੇ, ਇੱਕ ਸਾਈਡ ਤੇ ਲਾਤੇ ਸਾਰੇ, ਉੱਪਰਲੇ ਸਾਈਡ ਤੇ।
ਤੇ ਅੱਗੇ ਵੀ ਇੱਦਾਂ ਦੇ ਹਾਲਾਤ ਬਣੇ ਆ ਜਾਂ ਪਹਿਲੀ ਵਾਰੀ ਹੋਇਆ ਹੈ ਕਿ ਮੀਂਹ ਦੇ ਕਰਕੇ ਇੰਨੇ ਬੁਰੇ ਹਾਲਾਤ?
ਨਹੀਂ, ਪਹਿਲਾਂ ਵੀ ਕਈ ਵਾਰੀ ਹੋਇਆ ਇੱਦਾਂ। ਪਹਿਲਾਂ ਤਾਂ ਇਹ ਤੋਂ ਵੀ ਜ਼ਿਆਦਾ ਬੁਰੇ ਹਾਲਾਤ ਸੀਗੇ, ਉਦੋਂ ਵੀ ਕਿਸੇ ਨੇ ਮਦਦ ਨਹੀਂ ਕੀਤੀ, ਇੱਦਾਂ ਹੀ ਰੋਡ ਤੇ ਪਏ ਰਹੇ। ਰੋਡ ਤੇ ਆਏ ਸੀਗੇ ਉਦੋਂ ਵੀ, ਹੁਣ ਵੀ ਰੋਡ ਤੇ ਆ, ਬਣਾ ਰਹੇ ਧੀਰੇ ਧੀਰੇ।
ਹੁਣ ਤੇ ਰੋਡ ਬਣਾਉਣ ਲੱਗੇ ਜੀ।
ਕਿਤੇ ਜਗ੍ਹਾ ਹੀ ਹੈ ਨਹੀਂ, ਕੋਈ ਪ੍ਰਸ਼ਾਸਨ ਸਾਨੂੰ ਨਾ ਕੋਈ ਸਾਧਨ ਦੇ ਰਿਹਾ, ਨਾ ਕੋਈ ਆ ਰਿਹਾ, ਨਾ ਕੋਈ ਦੇਖਣ ਡਿਆ ਸਾਨੂੰ।
ਤੇ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ ਹੁਣ ਤੱਕ?
ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਜਿੱਦਾਂ ਤੁਸੀਂ ਦੱਸਿਆ, ਪਿਛਲੇ ਸਾਲਾਂ 'ਚ ਵੀ ਇਸ ਤਰ੍ਹਾਂ ਦੇ ਹਾਲਾਤਾਂ ਦਾ ਜਿਹੜਾ ਤੁਹਾਨੂੰ ਸਾਹਮਣਾ ਕਰਨਾ ਪਿਆ।
ਹਾਂਜੀ, ਉਸ ਟਾਈਮ ਪੁਲਿਸ ਵਾਲੇ ਆਏ ਸੀਗੇ ਜੀ, ਉਦੋਂ ਪੁਲਿਸ ਵਾਲੇ ਆਏ ਸੀਗੇ ਜੀ, ਜਦੋਂ ਇੱਥੇ ਝੁੰਗੀਆਂ ਲੱਗੀਆਂ ਸੀਗੀਆਂ ਪਿਛਲੇ ਸਾਲ, ਉਹ ਵੀ ਸਾਡੀਆਂ ਚੁਕਾ ਨਹੀਂ ਸੀ, ਉਹ ਵੀ ਚੱਕਿਆ ਸੀਗਾ ਜੀ।
ਉਦੋਂ ਵੀ ਕਿਸੇ ਨੇ ਚਾਲੇ ਦੱਸਾਂਗੇ ਜੈ ਭਾਲ ਕਿਸੇ ਨੂੰ ਦੱਸਾਂਗੇ।
ਉਹ ਸਾਨੂੰ ਰਹਿਣ ਨਹੀਂ ਦਿੱਤਾ ਸੀਗਾ। ਫਿਰ ਅਸੀਂ ਮੁੱਦੇ ਗਏ ਸੀਗੇ, ਮੁੱਦੇ ਥਾਂ ਸਾਨੂੰ ਥਾਂ ਦਿੱਤੀ ਸੀਗੀ ਉਹਨਾਂ ਨੇ ਰਹਿਣ। ਇਸ ਵਾਰ ਤਾਂ ਕੋਈ ਵੀ ਨਹੀਂ ਜੀ।
ਤੇ ਉਹ ਕਿੰਨੀ ਕੁ ਦੂਰ ਇੱਥੋਂ?
ਇੱਥੋਂ ਬਾਅਦ ਨੇੜੇ ਹੀ ਆ ਜੀ, ਉਹ ਸਾਹਮਣੇ ਜੋ ਜਿਹੜਾ ਟਾਵਰ ਦਿਖਦਾ ਜੀ, ਉਹ ਮੁੱਦਾ ਹੀ ਆ ਜੀ।
ਤੇ ਹਾਲਾਤ ਜਦੋਂ ਸਹੀ ਹੋ ਗਏ ਤੇ ਵਾਪਸ ਤੁਸੀਂ ਇੱਥੇ ਆ ਗਏ?
ਇੱਥੇ ਆ ਗਏ ਸੀਗੇ ਫਿਰ।
ਤੇ ਇੱਕ ਜਿਹੜਾ ਘਰ ਇਨਸਾਨ ਬਣਾਉਂਦਾ ਹੈ, ਪੂਰੀ ਆਪਣੀ ਜ਼ਿੰਦਗੀ ਦੀ ਕਮਾਈ ਲਗਾ ਕੇ, ਬੜੀ ਮਿਹਨਤ ਦੇ ਨਾਲ ਬਣਦਾ, ਇੱਦਾਂ ਨਹੀਂ ਬਣਦਾ। ਤੇ ਜੇ ਤੁਹਾਡੇ ਤੋਂ ਪੁੱਛਿਆ ਜਾਏ, ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਹੋਏ?
ਰਹਿੰਦੇ ਰਹਿੰਦਿਆਂ ਨੂੰ ਸਾਡਾ ਬਚਪਨ ਹੀ ਲੰਘ ਗਿਆ ਜੀ ਇੱਥੇ।
ਪੈਦਾਇਸ਼ ਇੱਥੇ ਦੀ, ਪੰਜਾਬ ਦੀ?
ਹਾਂਜੀ, ਪੰਜਾਬ ਦੇ ਹੀ ਸਾਰੇ ਅਸੀਂ ਇੱਥੇ ਹੀ ਰਹੇ ਜੀ।
ਪਰ ਜੇ ਅਸੀਂ ਗੱਲ ਕਰੀਏ ਮੇਨ, ਤੁਸੀਂ ਕਿੱਥੋਂ ਮੁੱਢ ਜੇ ਤੁਹਾਡਾ ਜੇ ਜਗ੍ਹਾ ਦਾ ਨਾਮ ਪੁੱਛਿਆ ਜਾਏ ਤਾਂ?
ਮਹਾਰਾਸ਼ਟਰ ਜੀ, ਮਹਾਰਾਸ਼ਟਰ 'ਚ ਜੀ, ਨਾਗਪੁਰ ਮਹਾਰਾਸ਼ਟਰ 'ਚ ਜੀ।
ਮਹਾਰਾਸ਼ਟਰ ਤੋਂ।
ਜਦੋਂ ਸਾਡੇ ਮਾਂ ਪਿਓ, ਦਾਦੇ ਪਰਦਾਦੇ ਸੀਗੇ ਉੱਥੇ, ਉਦੋਂ ਦੇ ਅਸੀਂ ਇੱਧਰ ਜਦੋਂ ਲੈ ਕੇ ਸਾਨੂੰ ਆ ਗਿਆ, ਅਸੀਂ ਨਿਆਣੇ ਸੀਗੇ ਜਦੋਂ ਦੇ ਇੱਧਰ ਆ ਗਏ, ਇੱਥੇ ਹੀ ਰਹਿ ਗਏ ਅਸੀਂ। ਉਹ ਪੂਰੇ ਹੋ ਗਏ, ਇੱਥੇ ਅਸੀਂ ਰਹਿ ਗਏ ਬਸ।
ਵਿਆਹ ਵੀ ਇੱਥੇ ਹੀ ਹੋਇਆ, ਬੱਚੇ ਵੀ ਇੱਥੇ?
ਹਾਂਜੀ, ਇੱਥੇ ਹੁੰਦੇ ਰਹੇ ਜੀ, ਇੱਥੇ ਹੀ ਸਭ ਕੁਝ ਇੱਥੇ ਹੀ ਕਰਦੇ ਰਹੇ ਜੀ।
ਪਰਿਵਾਰ 'ਚ ਕਿੰਨੇ ਮੈਂਬਰ ਨੇ ਤੁਹਾਡੇ?
ਮੇਰੇ ਹੈਗੇ ਜੀ ਚਾਰ ਜੀ, ਮੈਂ ਆ ਇੱਕ, ਮੇਰੇ ਤਿੰਨ ਨਿਆਣੇ ਆ, ਘਰ ਵਾਲੀ ਹੈ ਨਹੀਂ, ਘਰ ਵਾਲੀ ਪੂਰੀ ਆ ਜੀ।
ਤੁਹਾਡੇ ਤੋਂ ਮੈਂ ਪੁੱਛਣਾ ਚਾਹੂੰਗੀ, ਕਿਉਂਕਿ ਤੁਸੀਂ ਇਸ ਜਗ੍ਹਾ ਦੇ ਸਰਪੰਚ ਵੀ ਹੋ, ਤੇ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਬਣਦੇ ਨੇ ਹਰ ਸਾਲ ਹੀ ਮੀਂਹ ਦੇ ਵਿੱਚ, ਜਿਹੜਾ ਸੋਣ ਭਾਦੋ ਦਾ ਜਿਹੜਾ ਮੀਂਹ ਹੈ ਬਹੁਤ ਨੁਕਸਾਨ ਕਰਦਾ ਹੈ ਹਰ ਜਗ੍ਹਾ, ਕੀ ਤੁਸੀਂ ਕੋਈ ਪ੍ਰਸ਼ਾਸਨ ਨੂੰ ਕੋਈ ਚਿੱਠੀ ਲਿਖੀ ਜਾਂ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ?
ਕੰਪਲੇਂਟਾਂ ਤਾਂ ਕਰਦੇ ਰਹਿੰਦੇ ਆ, ਪਰ ਕੋਈ ਗੌਰ ਨਹੀਂ ਕਰਦਾ ਸਾਡੇ ਤੇ, ਗੌਰ ਨਹੀਂ ਕਰਦੇ।
ਕੋਈ ਗੌਰ ਨਹੀਂ ਕਰਦਾ। ਇਸ ਵਕਤ ਪੰਜਾਬ ਦੇ ਵੱਖੋ ਵੱਖ ਪਿੰਡਾਂ ਦੇ ਇਹ ਬਹੁਤ ਬੁਰੇ ਹਾਲਾਤ ਨੇ, ਪਾਣੀ ਦੀ ਚਪੇਟ ਵਿੱਚ ਆਏ ਹੋਏ ਨੇ। ਤੇ ਜੇਕਰ ਤੁਹਾਡੀ ਕੋਈ ਮਦਦ ਕਰਨਾ ਚਾਹੇ, ਇਸ ਵਕਤ ਕਿਹੜੀਆਂ ਮੇਨ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਜਿਨ੍ਹਾਂ ਦੀ ਜ਼ਰੂਰਤ ਹੈ?
ਮੇਨ ਚੀਜ਼ ਆ ਤਾਂ ਇੱਕ ਤਾਂ ਰਹਿਣ ਲਈ ਕੋਈ ਸਾਧਨ ਹੋਣਾ ਚਾਹੀਦਾ, ਖਾਣ ਪੀਣ ਦਾ ਸਾਧਨ ਹੋਣਾ ਚਾਹੀਦਾ, ਬਸ ਇਹ ਤੋਂ ਜ਼ਿਆਦਾ ਤਾਂ ਹੋਰ ਕੀ ਚਾਹੀਦਾ। ਖਾਣ ਪੀਣ ਨੂੰ ਕੁਝ ਹੈ ਨਹੀਂ, 4 ਦਿਨ ਹੋ ਗਏ, ਕੋਈ ਬਹੁਤ ਸਾਰੇ ਬੱਚੇ ਭੁੱਖੇ ਪੜੇ ਆ। ਰੋਟੀ ਪਾਣੀ ਦਾ ਕੋਈ ਸਾਧਨ ਹੀ ਹੈ ਨਹੀਂ ਸਾਡੇ ਤੇ।
ਘਰਾਂ ਦੇ ਵਿੱਚ ਪਾਣੀ ਪਹੁੰਚ ਗਿਆ ਹੈ।
ਕਰਾ ਤਾਂ ਇਹ ਤਾਂ ਦੇਖੋ ਨਾ, ਸਾਰੇ ਡੁੱਬੇ ਪਏ ਆ, ਕਿੱਥੇ ਰਹਿਣਗੇ?
ਕਿੱਥੇ ਚੁੱਲ੍ਹਾ ਬਾਲ ਸਕਦੇ ਜੀ, ਕਿੱਥੇ ਬਣਾ ਸਕਦੇ?
ਉੱਪਰੋਂ ਪਾਣੀ ਪਈ ਜਾਂਦਾ, ਮੀਂਹ ਆਈ ਜਾਂਦਾ, ਕਿੱਥੇ ਰਹਿਣਗੇ?
ਉੱਪਰ ਦਾ ਮੀਂਹ ਨਹੀਂ ਹਟਦਾ ਪਿਆ, ਇੱਕ ਤਾਂ ਪਾਣੀ ਬਹੁਤ ਜ਼ਿਆਦਾ ਆਉਂਦਾ ਪਿਆ ਜੀ। ਤੇ ਰੋਟੀ ਪਾਣੀ ਬਣਾਉਂਗੇ ਤਾਂ ਕਿਹੜੀ ਸਾਈਡ ਤੇ ਬਣਾਉਂਗੇ ਜੀ? ਕਿਸੇ ਕੋਲ ਦਾਣਾ ਹੈਗਾ, ਕਿਸੇ ਕੋਲ ਹੈ ਵੀ ਨਹੀਂ ਹੈ ਜੀ।
ਤੇ
ਕਈਆਂ ਦਾ ਰਾਸ਼ਨ ਪਾਣੀ ਵੀ ਉਹ ਸਾਰਾ ਰੁੜ ਗਿਆ ਪਾਣੀ 'ਚ।
ਮੁੱਕਿਆ ਪਿਆ, ਉਹ ਸਾਰਾ ਪਾਣੀ 'ਚ ਰੁੜ ਗਿਆ।
ਜਿਵੇਂ ਤੁਹਾਡੇ ਨਾਲ ਬਹੁਤ ਸਾਰੇ ਬੱਚੇ ਵੀ ਇੱਥੇ ਆਪਾਂ ਦੇਖ ਸਕਦੇ ਹਾਂ ਇੱਥੇ ਫਸੇ ਜਿਹੜੇ ਹੋਏ ਨੇ, ਤੇ ਬੱਚਿਆਂ ਨੂੰ ਇੱਕ ਸਾਫ਼ ਮਾਹੌਲ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਤੇ ਪਾਣੀ ਦੇ ਕਰਕੇ ਕਿਹੋ ਜਿਹੀ ਉਹਨਾਂ ਦੀ ਸਿਹਤ?
ਹਾਂ, ਬਹੁਤ। ਹੁਣ ਕਿਹੜੀ ਥਾਂ ਅਸੀਂ ਰੱਖ ਬੱਚੇ ਰੱਖ ਵੀ ਕਿਹੜੀ ਥਾਂ ਸਕਦੇ ਅਸੀਂ, ਜੇ ਸਾਨੂੰ ਥਾਂ ਹੀ ਨਹੀਂ ਹੈ ਹੁਣ। ਆਪਣੇ ਆਪ ਨੂੰ ਨਹੀਂ ਹੈ ਨਾ ਬੱਚਿਆਂ ਨੂੰ ਹੈ। ਸਾਨੂੰ ਤਾਂ ਇਹ ਲੱਗੀ ਵੀ ਹੈ ਚਿੰਤਾ ਦਾ ਕਿ ਅਸੀਂ ਰੋਟੀ ਪਾਣੀ ਕਿੱਥੇ ਬਣਾਈਏ ਤੇ ਕਿਹੜੇ ਪਾਸੇ ਖਾਈਏ ਤੇ ਕਿੱਦਾਂ ਬਣਾ ਕੇ ਦਈਏ। ਕਿਸੇ ਕੋਲ ਰਾਸ਼ਨ ਹੈਗਾ, ਕਿਸੇ ਕੋਲ ਰਾਸ਼ਨ ਵੀ ਹੈ ਨਹੀਂ ਹੈ। ਸਾਰਾ ਕੁਝ ਮੁੱਕਿਆ ਪਿਆ, ਨਿਆਣੇ ਕਿੱਥੋਂ ਅਸੀਂ ਪਾਲ ਸਕਦੇ ਆ?
ਸਰਕਾਰ ਤੋਂ ਕੀ ਉਮੀਦ ਕਰਦੇ ਹੋ?
ਉਮੀਦ ਇਹੀ ਕਰ ਸਕਦੇ ਸਾਨੂੰ ਵੀ ਚੰਗੀ ਜਿਹੀ ਕੋਈ ਥਾਂ ਦੇ ਦਿਓ ਤੇ ਸਾਨੂੰ ਸੁਵਿਧਾ ਬਣਾ ਕੇ ਦਿਓ ਤੇ ਸਾਡਾ ਕੋਈ ਕੰਮ ਰੋਜ਼ਗਾਰ ਸਾਨੂੰ ਮਿਲਦਾ ਰਹੇ ਬਸ। ਇਹੋ ਜਿਹਾ ਕੋਈ ਸਾਧਨ ਤਾਂ ਸਾਨੂੰ ਬਣਾ ਕੇ ਦੇ ਦੇਵੇ ਪ੍ਰਸ਼ਾਸਨ ਤੋਂ, ਇਹੀ ਬਸ ਗੱਲ ਕਰਨੀ ਸੀਗੀ ਬਸ।
ਕੰਮ ਕਾਜਾਂ ਦੀ ਜੇ ਗੱਲ ਕਰੀਏ, ਜਿੱਦਾਂ ਤੁਸੀਂ ਦਿਹਾੜੀ ਮਜ਼ਦੂਰ ਕਰਕੇ ਆਪਣਾ ਪਰਿਵਾਰ ਪਾਲਦੇ ਹੋ ਬੜੀ ਮਿਹਨਤ ਦੇ ਨਾਲ, ਤੇ ਇਹ ਕੰਮ ਹੋ ਰਿਹਾ ਹੈ ਜਾਂ ਫਿਰ ਇਹ ਵੀ ਮੀਂਹ ਦੇ ਕਰਕੇ ਰੁਕਿਆ ਹੋਇਆ?
ਹਾਂਜੀ, ਦਿਹਾੜੀਆਂ ਮਜ਼ਦੂਰਾਂ ਬਸ ਇਹ ਮਿਲੇ ਬਸ। ਇਹ ਵੀ ਮੀਂਹ ਕਰਕੇ ਰੁਕਿਆ ਵੇ ਜੀ। ਕੋਈ ਤਾਂ ਆਪਣਾ ਹੀ ਕੰਮ ਕਰ ਲੈਂਦੇ ਜੀ, ਕੋਈ ਬੂਟ ਪਾਲਿਸ਼ ਕਰ ਲੈਂਦਾ ਜੀ, ਕੋਈ ਕਬਾੜ ਨੂੰ ਚੱਲ ਜਾਂਦਾ ਜੀ, ਕੋਈ ਮੰਗਣ ਚੱਲ ਜਾਂਦਾ, ਕੋਈ ਕੁਛ ਕਰਦਾ ਹੀ ਰਹਿੰਦਾ ਜੀ। ਆਪਣੇ ਹੱਥ ਪੈਰ ਤਾਂ ਚੱਕਿਆ ਹਿਲਾਈ ਜਾਂਦੇ ਆ ਜੀ। ਉਹ ਕਰਕੇ ਫਿਰ ਆਪਣਾ ਗੁਜ਼ਾਰਾ ਕਰੀ ਜਾਂਦੇ।
ਆਪਣਾ ਆਪਣਾ ਕੰਮ ਹੈਗਾ, ਕੰਮ ਆਪਣਾ ਆਪਣਾ ਕਰਦੇ ਸਾਰੇ।
ਆਪਣਾ ਕੰਮਾਂ ਬਾਰੇ ਜੇ ਗੱਲ ਕਰੀਏ, ਕਿੰਨੇ ਲੋਕ ਨੇ ਤੇ ਕੀ ਕੀ ਕਿਸ ਤਰ੍ਹਾਂ ਦੇ ਜਿਹੜੇ ਕੰਮ ਹੈ?
ਕੰਮ ਕੋਈ ਕਬਾੜ ਚੁੱਕਦਾ, ਕੋਈ ਬੂਟ ਪਾਲਿਸ਼ ਕਰਦਾ, ਕੋਈ ਕੰਨ ਮੇਲ ਕਰਦਾ, ਇੱਦਾਂ ਦੇ ਕੰਮ ਹੈਗੇ ਸਾਡੇ ਆਪਣੇ।
ਤੇ ਕੋਈ ਦਿਹਾੜੀ ਤੇ ਚਲ ਜਾਂਦਾ ਹੈ।
ਦਿਹਾੜੀ ਦਿਹਾੜੀ ਕਰਦੇ ਆ।
ਮਤਲਬ ਪੂਰੀ ਹੱਕ ਹਲਾਲ ਦੀ ਜਿਹੜੀ ਹੈ ਕਮਾਈ ਕਰਨ ਦੇ ਬਾਵਜੂਦ ਜੇ ਸਰਕਾਰ ਵੱਲੋਂ ਤੁਹਾਨੂੰ ਮਦਦ ਨਾ ਪਹੁੰਚਾਈ ਜਾਏ, ਜਿਵੇਂ ਕਿ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗੀ ਇੱਕ ਵਾਰੀ ਫਿਰ ਮੁੜ ਕੇ ਦੇਖ ਸਕਦੇ ਹੋ, ਜਿਹੜਾ ਮੀਂਹ ਹੈ ਇੱਕ ਵਾਰੀ ਫਿਰ ਜਿਹੜਾ ਹੈ ਸ਼ੁਰੂ ਹੋ ਚੁੱਕਾ ਹੈ, ਲਗਾਤਾਰ ਜਿਹੜਾ ਹੈ ਮੀਂਹ ਪੈ ਰਿਹਾ ਹੈ ਤੇ ਹਜੇ ਵੀ ਜਿਹੜੀ ਹੈ ਚੇਤਾਵਨੀ ਮੌਸਮ ਵਿਭਾਗ ਵੱਲੋਂ ਆ ਰਹੀ ਹੈ ਕਿ 30 ਅਗਸਤ ਤੱਕ ਜਿਹੜੇ ਹੈ ਇਸੀ ਤਰ੍ਹਾਂ ਜਿਹੜੇ ਹੈ ਹਾਲਾਤ ਜਿਹੜੇ ਨੇ ਉਹ ਦੇਖਣ ਨੂੰ ਮਿਲਣਗੇ, ਭਾਰੀ ਮੀਂਹ ਜਿਹੜਾ ਹੈ ਇਸੇ ਤਰ੍ਹਾਂ ਪਵੇਗਾ। ਹੋਰ ਵੀ ਬਹੁਤ ਸਾਰੇ ਇੱਥੇ ਲੋਕ ਨੇ ਸਾਡੇ ਨਾਲ ਜੁੜੇ ਨੇ। ਕੀ ਨਾਮ ਹੈ ਸਰ ਤੁਹਾਡਾ?
ਭਾਈ ਇਹਨਾਂ ਦੱਸੋ।
ਕੀ ਨਾਮ ਹੈ ਸਰ ਤੁਹਾਡਾ?
ਉੱਤਮ, ਉੱਤਮ, ਉੱਤਮ।
ਉੱਤਮ ਜੀ।
ਉੱਤਮ। ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਹੋਏ?
25 ਸਾਲ ਹੋ ਗਏ।
25 ਸਾਲ ਹੋ ਗਏ। ਘਰ ਕਿੰਨੇ ਮੈਂਬਰ ਨੇ?
ਇਹ ਸਾਤ ਤੱਕ ਹੈਗੇ।
7 ਹੈਗੇ ਨੇ। ਵੱਡੇ ਨੇ ਜਾਂ ਫਿਰ ਬੱਚੇ ਵੀ ਨੇ ਵਿੱਚ?
ਬੱਚੇ ਵੱਡੇ ਮਿਲ ਕੇ ਸਾਰੇ ਸਾਥ ਹੈਗੇ।
ਕਿੰਨੇ ਬੱਚੇ?
ਚਾਰ ਬੱਚੇ।
4 ਬੱਚੇ ਨੇ। ਤੇ ਇਹ ਜਿਹੜੇ ਹਾਲਾਤ ਬਣੇ ਹੋਏ ਨੇ, ਕਿਸ ਤਰ੍ਹਾਂ ਜਿਹੜਾ ਹੈ ਆਪਣੇ ਪਰਿਵਾਰ ਦੀ ਜਿਹੜੀ ਹੈ ਸੇਫਟੀ, ਜਿਹੜੀ ਸੁਰੱਖਿਆ ਹੈ, ਉਹ ਤੁਸੀਂ ਤੈਅ ਕੀਤੀ ਹੈ?
ਸਾਡੇ ਹਾਲਾਤ ਤਾਂ ਬਹੁਤ ਬੁਰੇ ਜੀ ਮੈਡਮ ਜੀ, ਬਹੁਤ ਬੁਰੇ। ਸਾਡੇ ਬਸ ਨਿਆਣੇ ਨੂਣੇ ਵੀ ਬੜੇ ਭੁੱਖੇ ਰਹਿੰਦੇ ਆ। ਮੀਂਹ ਨੂੰ ਜਗ੍ਹਾ ਹੈ ਨਹੀਂ ਸੌਣ ਵਾਸਤੇ ਵੀ ਤੇ ਰੋਟੀ ਖਾਣ ਵਾਸਤੇ ਵੀ ਜਗ੍ਹਾ ਹੈ ਨਹੀਂ ਸਾਡੇ।
ਖਾਣੇ ਦੀ ਅਸੀਂ ਗੱਲ ਕਰ ਲਈ ਕਿ 2 ਦਿਨਾਂ ਤੋਂ ਖਾਣਾ ਬਣਿਆ ਨਹੀਂ, ਤੇ ਜਿਹੜੇ ਬੱਚੇ ਨੇ ਬਹੁਤ ਜ਼ਿਆਦਾ ਜਿਹੜਾ ਉਹਨਾਂ ਨੂੰ ਕਿ ਨਾਜ਼ੁਕ ਹੁੰਦੇ ਆ, ਵੱਡਿਆਂ ਨੂੰ ਵੀ ਜਿਹੜਾ ਹੈ ਟਾਈਮ 'ਤੇ ਖਾਣਾ ਚਾਹੀਦਾ, ਤੇ 2 ਦਿਨਾਂ ਤੋਂ ਲਗਾਤਾਰ ਖਾਣਾ ਨਹੀਂ ਖਾਇਆ, ਤੇ ਸੌਣ ਲਈ ਵੀ ਤੁਹਾਡੇ ਜਗ੍ਹਾ ਨਹੀਂ ਹੈ, ਜਿੱਦਾਂ ਘਰਾਂ 'ਚ ਪਾਣੀ ਗਿਆ ਹੋਇਆ।
अभी तो हमारे आंखों में नींद, अभी भी हमें हमारी आंखों में नींद है, नींद
ਨੀਂਦ ਨਹੀਂ ਸਾਡੀ ਪੂਰੀ ਹੋਈ
ਤੇ ਬੱਚੇ ਰਾਤ ਨੂੰ ਰਾਤ ਕਿੱਦਾਂ ਗੁਜ਼ਾਰਦੇ?
ਉਹਦੇ ਐਸੇ ਬੈਠੇ ਰਹਿੰਦੇ ਸਾਰੇ।
ਕੇ ਬਸ ਨਿਆਣੇ ਪਾ ਕੇ ਫਿਰ ਅਸੀਂ ਬੈਠੇ ਰਹਿੰਦੇ, ਜਾਗਦੇ ਰਹਿੰਦੇ ਆ ਨਿਆਣੇ ਵਾਸਤੇ ਵੀ ਕਿਤੇ ਜ਼ਿਆਦਾ ਨਾ ਆ ਜਾਵੇ, ਜਾ ਕੇ ਅਸੀਂ ਨਿਆਣੇ ਨੇ ਚੱਕ ਕੇ ਭੱਜ ਸਕਦੇ ਹਾਂ।
ਰਾਤ ਰਾਤ ਜਾਗਦੇ ਰਹਿੰਦੇ ਸੀ ਤਾਂ।
ਕਿ ਸਾਨੂੰ ਉੱਚੀ ਥਾਂ ਤੇ ਕੋਈ ਬਿਠਾਓ ਤੇ ਅਸੀਂ ਸੁਰੱਖਿਅਤ ਰਹੇ, ਆਪਣੇ ਸਾਡੇ ਬੱਚੇ ਵੀ ਸੁਰੱਖਿਅਤ ਰਹੇ। ਬਸ ਆਹੀ ਕੁਝ ਕਹਿਣਾ ਚਾਹੁੰਦੇ, ਬਸ ਕੋਈ ਉੱਚੀ ਥਾਂ ਤੇ ਸਾਨੂੰ ਬਿਠਾ ਦਿਓ ਬਸ।
RPD24 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੂੰਗੀ, ਜਿਹੜੇ ਲੋਕ ਨੇ ਇੱਥੇ ਦਿਹਾੜੀ ਮਜ਼ਦੂਰੀ ਕਰਨ ਵਾਲੇ ਲੋਕ ਬਹੁਤ ਮਿਹਨਤ ਦੇ ਨਾਲ ਜਿਹੜਾ ਹੈ ਆਪਣਾ ਘਰ ਪਰਿਵਾਰ ਜਿਹੜਾ ਉਹ ਪਾਲਦੇ ਨੇ ਤੇ ਇੱਥੇ ਹੀ ਜੰਮੇ ਪਲੇ ਨੇ, ਇੱਥੇ ਹੀ ਵੱਡੇ ਹੋਏ ਨੇ, ਇੱਥੇ ਹੀ ਇਹਨਾਂ ਦਾ ਪਰਿਵਾਰ ਰਹਿੰਦਾ ਹੈ। ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈ ਇੱਥੇ ਲਗਭਗ 2 ਤੋਂ 3 ਦਹਾਕਿਆਂ ਤੋਂ ਇਸੀ ਜਗ੍ਹਾ ਤੇ ਜਿਹੜੇ ਨੇ ਰਹਿੰਦੇ ਨੇ। ਪਰ ਇਸ ਜਗ੍ਹਾ ਰਹਿਣ ਦੇ ਬਾਵਜੂਦ ਸਰਕਾਰ ਵੱਲੋਂ ਐਸੇ ਹਾਲਾਤਾਂ ਤੇ ਜਿਹੜੇ ਹੈ ਸਰਕਾਰ ਵੱਲੋਂ ਕੋਈ ਕੰਮ ਨਾ ਕੀਤਾ ਜਾਏ, ਇਹਨਾਂ ਦੀ ਸੁਰੱਖਿਆ ਵਾਸਤੇ ਕੋਈ ਕਦਮ ਨਾ ਚੁੱਕਿਆ ਜਾਏ, ਉਹ ਆਪਣੇ ਆਪ 'ਚ ਹੀ ਬਹੁਤ ਜ਼ਿਆਦਾ ਜਿਹੜਾ ਹੈ ਦੁਖਦਾਈ ਹੋ ਜਾਂਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਹਮਣੇ ਜਿਹੜਾ ਹੈ ਤਰਪਾਲ ਦੇ ਥੱਲੇ ਪਸ਼ੂ ਜਿਹੜੇ ਨੇ ਉਹ ਨੇ ਤੇ ਪਸ਼ੂਆਂ ਦੇ ਨਾਲ ਹੀ ਨਾਲ ਜਿਹੜੇ ਲੋਕ ਨੇ ਇੱਥੇ ਰਹਿਣ ਵਾਲੇ ਉਹ ਬੈਠੇ ਹੋਏ ਨੇ ਆਪਣੀ ਸੁਰੱਖਿਆ ਕਰਨ ਵਾਸਤੇ, ਤਾਂ ਕਿ ਜਿਹੜਾ ਇਹ ਮੀਂਹ ਦੀ ਜਿਹੜੀ ਮਾਰ ਹੈ ਉਹਦੇ ਵਿੱਚ ਇਹਨਾਂ ਨੂੰ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਜਿਹੜਾ ਹੈ ਬਚਾਅ ਜਿਹੜਾ ਹੈ ਉਹ ਇਹਨਾਂ ਦਾ ਹੋ ਸਕੇ। ਛੋਟੇ ਛੋਟੇ ਜਿਹੜੇ ਬੱਚੇ ਨੇ ਇਸ ਵਕਤ ਵੱਡੀ ਤਾਦਾਦ ਦੇ ਵਿੱਚ ਇਹਨਾਂ ਬਸਤੀਆਂ ਵਿੱਚ ਰਹਿਣ ਵਾਲੇ ਮੌਜੂਦ ਨੇ ਇੱਥੇ, ਜੋ ਕਿ ਆਪਣੇ ਘਰ ਨਹੀਂ ਜਾ ਸਕਦੇ, ਆਪਣੇ ਘਰ ਆਰਾਮ ਦੇ ਨਾਲ ਮਾਂ ਦੀ ਗੋਦੀ 'ਚ ਨਹੀਂ ਬਹਿ ਸਕਦੇ, ਕਾਰਨ ਉਹਨਾਂ ਦੇ ਘਰ ਜਿਹੜਾ ਹੈ ਪਾਣੀ ਜਿਹੜਾ ਹੈ ਉਹ ਪਹੁੰਚ ਚੁੱਕਾ ਹੈ। ਪਾਣੀ ਵੀ ਇੰਨਾ ਜ਼ਿਆਦਾ ਕਿ ਜਿਹੜੇ ਮੰਜੇ ਨੇ ਉਹਨਾਂ ਤੱਕ ਬੈਠਣਾ ਜਿਹੜਾ ਮੁਸ਼ਕਲ ਹੋ ਗਿਆ ਹੈ। ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ, ਉਹਨਾਂ ਵਾਸਤੇ ਜਿਹੜਾ ਹੈ ਇਹ ਮੌਸਮ ਜਿਹੜਾ ਹੈ, ਇਹ ਹਾਲਾਤ ਜਿਹੜੇ ਨੇ ਕਿੰਨੇ ਜ਼ਿਆਦਾ ਖਤਰਨਾਕ ਹੋ ਸਕਦੇ ਨੇ। ਬਹੁਤ ਸਾਰੀਆਂ ਜਿਹੜੀਆਂ ਹੈਲਥ ਇਸ਼ੂਜ਼ ਨੇ, ਸਰੀਰਕ ਸਮੱਸਿਆਵਾਂ, ਉਹਨਾਂ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਗੱਲਬਾਤ ਕਰਾਂਗੇ ਇੱਥੇ ਦੇ ਰਹਿਣ ਵਾਲੇ, ਅੰਦਰ ਰਹਿਣ ਵਾਲੇ ਲੋਕਾਂ ਦੇ ਨਾਲ ਜੋ ਕਿ ਪਾਣੀ ਦੇ ਵਿੱਚ ਫਸੇ ਹੋਏ ਨੇ। ਜ਼ਰੂਰੀ ਚੀਜ਼ਾਂ ਰੋਟੀ, ਕੱਪੜਾ, ਮਕਾਨ, ਇਹ ਤਿੰਨੋਂ ਚੀਜ਼ਾਂ ਇਨਸਾਨ ਦੀ ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਹੁੰਦੀਆਂ। ਇਹ ਉਹ ਚੀਜ਼ਾਂ ਨੇ ਜਿਨ੍ਹਾਂ ਬਿਨਾਂ ਜਿਹੜੀ ਜ਼ਿੰਦਗੀ ਹੈ ਉਹ ਸੋਚੀ ਵੀ ਨਹੀਂ ਜਾ ਸਕਦੀ। ਇੱਕ ਪਾਸੇ ਜਿੱਥੇ ਜਿਹੜੀ ਲੋਕ ਨੇ, ਜਿੱਥੇ ਹਰ ਜਗ੍ਹਾ ਸ਼ਹਿਰੀ ਜਿਹੜੇ ਲੋਕ ਨੇ ਜਾਂ ਫਿਰ ਪੂਰੇ ਪੰਜਾਬ, ਪੂਰੇ ਭਾਰਤ ਭਰ ਵਿੱਚ ਅੱਜ ਗਣੇਸ਼ ਚਤੁਰਥੀ ਦੇ ਮੌਕੇ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਉੱਥੇ ਇਹ ਲੋਕ ਜਿਹੜੇ ਨੇ ਪਾਣੀ ਦੇ ਵਿੱਚ ਜਿਹੜੇ ਨੇ ਫਸੇ ਹੋਏ ਨੇ ਤੇ ਆਪਣੀ ਜਿਹੜੀ ਸਭ ਤੋਂ ਮੁੱਖ ਜ਼ਰੂਰਤ ਜਿਹੜੀ ਹੈ ਇੱਕ ਸਾਫ਼ ਰਿਹਾਇਸ਼, ਉਹਦੇ ਵਾਸਤੇ ਜਿਹੜਾ ਨੇ ਇਹਨਾਂ ਨੂੰ ਜੱਦੋ-ਜਹਿਦ ਜਿਹੜੀ ਹੈ ਕਰਨੀ ਪੈ ਰਹੀ ਹੈ। ਅੱਜ ਗਣੇਸ਼ ਚਤੁਰਥੀ ਦੇ ਮੌਕੇ ਤੇ ਅਸੀਂ ਕਾਲੀ ਬੇਈ ਦੀ ਇਸ ਬਸਤੀ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕੁਝ ਜਿਹੜਾ ਹੈ ਬੀਤ ਰਿਹਾ ਹੈ। ਸਾਡੇ ਘਰ ਦੇ ਬਾਹਰ ਥੋੜ੍ਹਾ ਜਿਹਾ ਪਾਣੀ ਆ ਜਾਵੇ, ਸਾਨੂੰ ਮੁਸ਼ਕਿਲ ਹੋ ਜਾਂਦੀ ਹੈ, ਸਾਨੂੰ ਚੰਗਾ ਨਹੀਂ ਲੱਗਦਾ, ਇਰੀਟੇਸ਼ਨ ਹੋਣ ਲੱਗ ਪੈਂਦੀ ਹੈ। ਤੇ ਲੋਕ ਜਿਹੜੇ ਇੰਨੇ ਦਿਨਾਂ ਤੋਂ ਇੱਥੇ ਫਸੇ ਨੇ, ਕਈ ਘੰਟਿਆਂ ਤੋਂ ਅੰਦਰ ਫਸੇ ਨੇ, ਬਿਨਾਂ ਖਾਣੇ ਤੋਂ, ਬਿਨਾਂ ਪਾਣੀ ਤੋਂ, ਉਹਨਾਂ 'ਤੇ ਕੀ ਬੀਤ ਰਹੀ ਹੋਵੇਗੀ। ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਬਸਤੀਆਂ ਦੇ ਅੰਦਰ ਜਾ ਕੇ ਗੱਲਬਾਤ ਕਰਾਂਗੇ। ਵੇਖ ਸਕਦੇ ਹੋ ਤੁਸੀਂ ਲੋਕੀ ਕਿਸ ਤਰ੍ਹਾਂ ਇੱਥੇ ਜਿਹੜੇ ਨੇ ਕੋਸ਼ਿਸ਼ ਕਰ ਰਹੇ ਨੇ ਕਿ ਥੋੜ੍ਹੀ ਦੇਰ ਜਿਹੜਾ ਹੈ ਆਰਾਮ ਕਿਤੇ ਮਿਲ ਜਾਵੇ ਇਸ ਮੌਸਮ ਦੇ ਵਿੱਚ। ਜਿਹੜਾ ਇਹ ਦ੍ਰਿਸ਼ ਹੈ ਇਸ ਵਕਤ, ਤਸਵੀਰਾਂ ਜਿਹੜੀਆਂ ਤੁਸੀਂ ਲਾਈਵ ਦੇਖ ਸਕਦੇ ਹੋ, ਇਹ ਬਹੁਤ ਜ਼ਿਆਦਾ ਜਿਹੜਾ ਹੈ ਮਨ ਨੂੰ ਭਾਵੁਕ ਕਰ ਦਿੰਦਾ ਹੈ ਕਿ ਜਿਹੜੇ ਲੋਕ ਨੇ ਕਿਸ ਤਰ੍ਹਾਂ ਕਿੰਨੀ ਮੁਸ਼ਕਿਲ ਦੇ ਨਾਲ ਜਿਹੜਾ ਹੈ ਉਹ ਆਪਣੇ ਆਪ ਨੂੰ ਇਸ ਪਾਣੀ ਤੋਂ ਬਚਾਉਣ ਵਾਸਤੇ ਹਰ ਮੁਸ਼ਕਲ ਕੋਸ਼ਿਸ਼ ਜਿਹੜੀ ਹੈ, ਜਿਹੜੀ ਕੀਤੀ ਜਾ ਸਕਦੀ ਹੈ, ਉਹ ਕਰ ਰਹੇ ਨੇ। ਇਹਨਾਂ ਦੀ ਮਦਦ ਕਰਨ ਵਾਸਤੇ ਪ੍ਰਸ਼ਾਸਨ ਵੱਲੋਂ ਜਾਂ ਅਸੀਂ ਕਹੀਏ ਜਿਹੜੀਆਂ NGOs ਨੇ, ਕੋਈ ਸੰਸਥਾਵਾਂ ਨੇ, ਉਹਨਾਂ ਵੱਲੋਂ ਕੋਈ ਵੀ ਜਿਹੜੀ ਮਦਦ ਹੈ ਹੁਣ ਤੱਕ ਨਹੀਂ ਪਹੁੰਚਾਈ ਜਾ ਰਹੀ। ਤੁਸੀਂ ਵੇਖ ਸਕਦੇ ਹੋ ਮੀਂਹ ਲਗਾਤਾਰ ਜਿਹੜਾ ਹੈ ਪੈ ਰਿਹਾ ਹੈ। ਇਹ ਬਾਰਿਸ਼ ਜਦੋਂ ਹੁੰਦੀ ਹੈ ਤੇ ਗਰਮੀ 'ਚ ਰਾਹਤ ਦਿੰਦੀ ਹੈ, ਪਰ ਜਦੋਂ ਜ਼ਿਆਦਾ ਹੋਏ ਉੱਥੇ ਲੋਕਾਂ ਨੂੰ ਜ਼ਿੰਦਗੀ ਜਿਹੜੀ ਹੈ ਖਰਾਬ ਕਰ ਦਿੰਦੀ ਹੈ। ਆਓ ਇੱਥੇ ਰਹਿਣ ਵਾਲੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
उषा।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਹੋਏ?
बहुत साल हो गए।
ਜਿਹੜੇ ਹਾਲਾਤ ਬਣੇ ਹੋਏ ਨੇ, ਮੀਂਹ ਦੇ ਪਾਣੀ ਘਰ ਤੱਕ ਆ ਚੁੱਕਾ ਹੈ, ਕੀ ਕਹਿਣਾ ਚਾਹੋਗੇ?
कोई साधन ही नहीं है यहाँ पर, कोई किराए को भी पैसे नहीं है कि सामान लेकर हम आगे बढ़ सके। कोई रोटी भी नहीं है कोई खाने के वास्ते के बच्चे भी 2 दिन हो गए भूखी प्यासे पड़े हुए। सारे कपड़े कुपड़े झुग्गी उधर लगी है, सभी पानी बढ़ गया, फिर क्या खाएंगे? काम पे जाने के लिए सोच रहे थे, सोच रहे कि काम पे चले जाएंगे तो बच्चे हमारे निकल जाएंगे पानी में। तो का सिलेंडर तो पे है, पर सिलेंडर भरने के भी तो साधन होना चाहिए।
ਜਿਵੇਂ ਕਿ ਅਸੀਂ ਦੇਖ ਪਾ ਰਹੇ ਹਾਂ, ਜਿਹੜੇ ਘਰ ਦੇ ਅੰਦਰ ਕਿਚਨ ਦੇ ਵਿੱਚ ਸਮਾਨ ਪਾਇਆ ਜਾਂਦਾ ਹੈ, ਗੈਸ ਸਿਲੰਡਰ ਜਿਹੜਾ ਹੈ, ਚੁੱਲ੍ਹਾ ਜਿਹੜਾ ਹੈ, ਉਹ ਇਸ ਵਕਤ ਘਰ ਦੇ ਬਾਹਰ ਹੀ ਪਿਆ ਹੋਇਆ ਹੈ। ਕੀ ਕਹਿਣਾ ਚਾਹੋਗੇ?
जगह ही नहीं है तो फिर बाहर ही तो पेगा ही पेगा। अभी देखो मंजे मुंजे भी तिरपाले उठा उठा के अभी बाहर ही पेगे, जगह रहेगा तो बंदा उठा ऊपर उठा लेंगे।
ਤੇ ਆਪਣਾ ਖਾਣੇ ਪੀਣੇ ਦਾ ਕੀ ਪ੍ਰਬੰਧ ਹੈ, ਕਿਸ ਤਰ੍ਹਾਂ ਪੇਟ
पीने का तो कुछ भी नहीं है, कुछ भी नहीं है। कल से बच्चे ऐसे ही बैठे हुए हैं। एक एक कोई अंकल आया था, एक एक लिफाफा चावल और छोले की सब्जी देकर गया। एक लिफाफे चावल में इतना परिवार का कैसे सरेगा? चार चार, दो दो, तीन तीन बच्चे हैं, कैसे सरेगा? नहीं सर पाएगा।
ਤੇ ਜਿਹੜੇ ਨਿੱਕੇ ਨਿੱਕੇ
खाना खिलाए, हम भी ऐसे भूखे रह गए।
ਇਹ ਨਿੱਕੇ ਨਿੱਕੇ ਬੱਚੇ ਜਦ ਪੁੱਛਦੇ ਆ, ਮੰਮੀ ਭੁੱਖ ਲੱਗੀ ਹੈ, ਤੇ ਅੱਗੋਂ ਕੀ ਕਹਿੰਦੇ ਹੋ?
भूख लगी है, फिर क्या कहेंगे कि बेटा कोई बांटने आएगा जब खा लेना, पैसे तो है ही नहीं है। दुकान तो है लेकिन पैसे भी तो होना चाहिए दुकान से खरीदने के लिए सामान। जब पैसे रहेंगे तो बच्चों को खाना खिलाएंगे, पैसे है ही नहीं तो कहाँ से खिलाएंगे।
ਤੇ ਜੇ ਅਸੀਂ ਗੱਲ ਕਰੀਏ, ਜਿਵੇਂ ਘਰ ਤੁਹਾਡੇ ਮੰਜੇ ਬਿਸਤਰੇ ਹਰ ਇੱਕ ਚੀਜ਼ ਜਿਹੜੀ ਹੈ ਇਸ ਵਕਤ ਬਾਹਰ ਹੈ, ਪਾਣੀ ਦੇ ਉੱਤੇ ਤੈਰ ਰਹੀ ਹੈ, ਤੇ ਕਿਸ ਤਰ੍ਹਾਂ ਰਾਤ ਨੂੰ ਜਿਹੜਾ ਆਰਾਮਦਾਇਕ ਕੀ ਪ੍ਰਬੰਧ ਕੀਤਾ ਗਿਆ ਹੈ?
कुछ नहीं जी, सभी पानी में जो जो रसोई का सामान है, कपड़ा लत्ता है, सभी सभी बाहर है। बस कुछ भी साधन ही नहीं है वो रखने के लिए, ना रोटी नहीं है खाने के लिए, बस ऐसे भी ले बैठे।
ਕਾਲੀ ਬਈ ਦੇ ਕੋਲ ਬਸੀ ਇਸ ਬਸਤੀ, ਜਿੱਥੇ ਪਾਣੀ ਦਾ ਜਿਹੜਾ ਪੱਧਰ ਹੈ ਲਗਾਤਾਰ ਜਿਹੜਾ ਵੱਧ ਰਿਹਾ, ਉੱਥੇ ਸਾਹਮਣੇ ਦੇਖ ਸਕਦੇ ਹੋ ਤਸਵੀਰਾਂ ਤੇ ਜਿਹੜੇ ਲੋਕ ਨੇ ਉੱਥੇ ਹੀ ਰਹਿ ਰਹੇ ਨੇ ਤੇ ਉੱਥੇ ਜਿਹੜਾ ਖਾਣਾ ਪੀਣਾ ਸਭ ਜਿਹੜਾ ਹੈ ਟੈਂਟ ਲਗਾ ਕੇ ਰਹਿ ਰਹੇ ਨੇ। ਸਾਹਮਣੇ ਇੱਕ ਛੋਟਾ ਜਿਹਾ ਉਹਨਾਂ ਨੇ ਜਿਹੜਾ ਟੈਂਪਰੇਰੀ ਚੁੱਲ੍ਹਾ ਜਿਹੜਾ ਹੈ ਇੱਟਾਂ ਦਾ ਉਹ ਬਣਾਇਆ ਹੈ, ਜਿੱਥੇ ਆਪਣਾ ਪੇਟ ਭਰਨ ਵਾਸਤੇ ਜਿਹੜਾ ਹੈ ਉਹ ਖਾਣਾ ਬਣਾ ਰਹੇ ਨੇ। ਆਓ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਕਿਸ ਤਰ੍ਹਾਂ ਜਿਹੜਾ ਜੀਵਨ ਵਿਆਪਨ ਜਿਹੜਾ ਹੈ ਉਹ ਹੋ ਰਿਹਾ ਹੈ। ਤੁਹਾਨੂੰ ਇਸ ਵਕਤ ਜਿੱਥੇ ਮੈਂ ਬੈਠੀ ਹਾਂ, ਇਹ ਉਹ ਜਗ੍ਹਾ ਹੈ ਜਿੱਥੇ ਲੋਕ, ਇਹ ਬਸਤੀ ਦੇ ਜਿਹੜੇ ਲੋਕ ਨੇ, ਮੀਂਹ ਦੇ ਵਿੱਚ ਆਪਣੇ ਆਪ ਨੂੰ ਬਚਾਉਣ ਵਾਸਤੇ ਇਸ ਤਰ੍ਹਾਂ ਦਾ ਇਹਨਾਂ ਨੇ ਜੁਗਾੜ ਕੀਤਾ ਹੋਇਆ, ਜਿੱਥੇ ਬੱਚੇ ਰਹਿ ਰਹੇ ਨੇ, ਵੱਡੇ ਸਾਰੇ ਇਕੱਠੇ ਰਹਿ ਰਹੇ ਨੇ ਤੇ ਇੱਟਾਂ ਦਾ ਜਿਹੜਾ ਟੈਂਪਰੇਰੀ ਜਿਹੜਾ ਹੈ ਇਸ ਤਰ੍ਹਾਂ ਖਾਣਾ ਜਿਹੜਾ ਹੈ ਉਹ ਬਣਾ ਰਹੇ ਨੇ। ਸਮਾਨ ਜਿਹੜਾ ਇਹਨਾਂ ਕੋਲ ਮੁੱਕ ਚੁੱਕਾ ਹੈ, ਆ ਜਾ ਕਿਤੇ ਹੋ ਨਹੀਂ ਰਿਹਾ ਤੇ ਘਰ ਦੇ ਹਾਲਾਤ ਇਦਾਂ ਦੇ ਨੇ ਕਿ ਆਪਣੇ ਘਰ ਜਾ ਨਹੀਂ ਸਕਦੇ। ਤੇ ਕਿੰਨਾ ਚਿਰ ਹੋ ਗਿਆ ਮੈਡਮ ਇੱਥੇ ਰਹਿੰਦੇ ਹੋਏ ਤੁਹਾਨੂੰ ਇਹਨਾਂ ਹਾਲਾਤਾਂ ਵਿੱਚ?
2-3 दिन हो गए, बहुत परेशानी होती है। हमारे घर में सांप भी बहुत आ गया, हमारे घर में मी भी आ गया। खाना पकाने का भी बड़ा साधन नहीं है, बच्चे 4-5 है, सोने की भी साधन नहीं, इधर उधर भाग रहे, बहुत रहने के राशन पानी भी ख़त्म हो गया।
ਦਿਨ ਵੇਲੇ ਤਾਂ ਚਲੋ ਠੀਕ ਹੈ, ਰੋਸ਼ਨੀ ਵਿੱਚ ਗੁਜ਼ਾਰਾ ਹੋ ਜਾਂਦਾ ਹੈ, ਪਰ ਰਾਤ ਵੇਲੇ ਕਿਉਂਕਿ ਇੱਥੇ ਆਪਾਂ ਦੇਖ ਪਾ ਰਹੇ ਹਾਂ ਬਿਜਲੀ ਵੀ ਨਹੀਂ ਹੈ ਤੇ ਘਰ ਦੇ ਅੰਦਰ ਜਾ ਨਹੀਂ ਸਕਦੇ, ਤੇ ਰਾਤ ਵਿੱਚ ਗੁਜ਼ਾਰਾ ਕਿਵੇਂ ਕਰਦੇ ਹੋ?
हाँ, ऐसे होता है गुजारा, नींद भी नहीं आती, मच्छर भी बहुत काटते और बच्चों की तबीयत भी अच्छी नहीं रहती, तबीयत भी ख़राब, उनके पाँव को ज़ख्म भी हो गए, बुखार भी आती है। हॉस्पिटल भी जाने के लिए एक तो काम भी नहीं चलता और इधर उधर झुग्गी लेके भागते, किधर जाएंगे, रहने के लिए साधन ही नहीं है। एक तो बहुत ही परेशानी हो जाती है, खाना बनाने का टाइम नहीं, अभी मैं खुल गया तो अब खाना बना रहे। आ गया तो
ਜਿਵੇਂ ਤੁਸੀਂ ਕਿਹਾ ਰਾਸ਼ਨ ਮੁੱਕਿਆ ਹੋਇਆ ਹੈ, ਹੈ ਨਹੀਂ, ਤੇ ਕਿਸ ਤਰ੍ਹਾਂ ਫਿਰ ਜਿਹੜਾ ਹੈ ਖਾਣੇ ਪੀਣੇ ਦਾ ਬੱਚਿਆਂ ਨੂੰ ਕੀ ਕੁਝ ਦੇ ਰਹੇ ਹੋ ਖਾਣ ਵਾਸਤੇ?
हाँ, सारा 150 रुपये का सामान लाके कोई रोटी रोटी पका के खिला देते, सारा दिन तो भूखे रहना पड़ता है।
ਤੇ ਪਰਿਵਾਰ ਵਿੱਚ ਕਿੰਨੇ ਮੈਂਬਰ ਨੇ?
मेरे पास मेरे 4 बच्चे हैं, तो मियाँ बीबी दो जन है, मेरी सास है, मेरा जेठ है, मेरी जेठानी की लड़की है।
ਜੀ।
हमारा दो परिवार है, को एक उधर गया, रहने के लिए जगह ही नहीं है। हमारे घर तो पहले डूब गए, वो उधर झुग्गी है ना, वही हमारे मकान है।
ਜੀ, ਅੱਗੇ ਆਪਾਂ ਦੇਖ ਰਹੇ ਸੀ ਪਾਣੀ ਦੇ ਵਿੱਚ ਜਿਹੜੀ ਜੀ।
हाँ, वो हमारे मकान है। घरों में बहुत सांप सूप आते हैं।
ਜੀ।
सारा आधा तो सामान हमारा ऐसे ही चला गया, फिर रहने की साधन ही नहीं है।
ਜੀ।
और बुखार से भी रोज़ पड़ते हैं। आज तो खाना कोई मुश्किल से अभी बना रहे, कल परसों से भूखे हैं हम, राशन भी नहीं है हमारे घर।
ਮਹਿਜ਼ 2 ਮਿੰਟ ਮੈਂ ਅੰਦਰ ਬੈਠੀ ਸੀ ਤੇ ਮੇਰੀਆਂ ਅੱਖਾਂ ਨਹੀਂ ਸੀ ਖੁੱਲ ਰਹੀਆਂ। ਚੂਲੇ ਦਾ ਜਿਹੜਾ ਚੁੱਲ੍ਹਾ ਹੈ, ਉਹਦਾ ਜਿਹੜਾ ਧੂੰਆਂ ਹੈ ਲਗਾਤਾਰ ਅੱਖਾਂ ਵਿੱਚ ਪੈ ਰਿਹਾ ਸੀ। ਤੇ ਤੁਸੀਂ ਸੋਚ ਸਕਦੇ ਹੋ, ਇਹ ਲੋਕ ਜਿਹੜੇ ਇਸ ਤਰ੍ਹਾਂ ਜਿਹੜਾ ਹੈ ਆਪਣਾ ਜੀਵਨ ਗੁਜ਼ਾਰ ਰਹੇ ਨੇ, ਜਿੱਥੇ ਉਹਨਾਂ ਨੂੰ ਹਜੇ ਤੱਕ ਕੋਈ ਜਿਹੜੀ ਮਦਦ ਹੈ ਜਿਹੜੀ ਪਹੁੰਚਾਈ ਨਹੀਂ ਗਈ। ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਕਾਲੀ ਬੇਈ ਦੇ ਕੋਲ ਵਸਦੀ ਇਸ ਬਸਤੀ ਤੇ। ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਜਗ੍ਹਾ ਦੇ ਜਿਹੜੇ ਹਾਲਾਤ ਨੇ ਉਹ ਸਹੀ ਹੋਣਗੇ ਤੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇਹਨਾਂ ਲੋਕਾਂ ਦੀ ਜਿਹੜੀ ਹੈ ਮਦਦ ਕੀਤੀ ਜਾਵੇਗੀ। ਤੁਸੀਂ ਵੇਖ ਰਹੇ ਹੋ RPD24, Neha Ralhan, cameraman Surinder ਦੇ ਨਾਲ। ਅੱਜ ਵਾਸਤੇ ਇੰਨਾ ਹੀ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 news ਤੇ ਕਲਿੱਕ ਕਰੋ ਬੈਲ ਆਈਕਨ ਤੇ।